ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਮਿਕਸ ਜੀਆਂ ਲੈ ਕੇ ਆਈ ਹਾਂ, ਕੋਈ ਪਾਰਟਿਕੂਲਰ ਨਹੀਂ ਹੈ। ਕੁਛ ਨੇ ਕਾਟਨ ਦੀਆਂ, ਕੁਝ ਮਸਲੀਨ ਦੀਆਂ ਆਉਣਗੀਆਂ, ਕੁਝ ਜਿਹੜੀਆਂ ਕਲੈਕਸ਼ਨਾਂ ਵੈਡਿੰਗ ਸਪੈਸ਼ਲ ਆਉਣਗੀਆਂ, ਕੁਝ ਸਿੰਪਲ ਸੋਬਰ ਨੇ। ਸੋ ਵੀਡੀਓ ਨੂੰ ਫੁੱਲ ਵਾਚ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਲੈਕਸ਼ਨਾਂ ਜਿਹੜੀਆਂ ਅੱਜ ਦੀਆਂ ਮੈਂ ਵੀਡੀਓ ਵਿੱਚ ਐਡ ਕੀਤੀਆਂ ਨੇ ਕਿਵੇਂ ਦੀਆਂ ਨੇ। ਇਹ ਵੀ ਪਿਓਰ ਕਾਟਨ ਵਿੱਚ ਡਿਜੀਟਲ ਪ੍ਰਿੰਟ ਨਾਲ ਸ਼ਰਟ ਆਏਗੀ, ਗੋਟਾ ਪੱਟੀ ਵਰਕ ਹੋਇਆ, ਡਿਜ਼ਾਈਨਰ ਦੁਪੱਟਾ, ਕਾਟਨ ਦਾ ਬਾਟਮ ਹੈ। ਅਠਾਰਾਂ ਸੌ ਅੱਸੀ ਰੁਪਏ ਦਾ ਰੇਟ ਹੈ। ਬਾਟਮ ਤੁਹਾਨੂੰ ਪਲੇਨ ਮਿਲੇਗਾ, ਦੁਪੱਟਾ ਸ਼ਰਟ ਫੁੱਲ ਹੈਵੀ ਹੈ। ਰੰਗ ਇਹਦੇ ਵਿੱਚ ਜਿਹੜੇ ਆਣਗੇ ਉਹ ਤਿੰਨ ਨੇ ਤੇ ਤਿੰਨੋਂ ਹੀ ਕਲਰ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੇ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਵੈਡਿੰਗਸ 'ਤੇ ਪਾਉਣ ਲਈ ਬਹੁਤ ਵਧੀਆ। ਇੱਕ ਤਾਂ ਫੈਬਰਿਕ ਇਹਨਾਂ ਦਾ ਕਾਟਨ ਹੈ। ਇਹ ਵਾਲੇ ਵੀ ਜਿਹੜੇ ਆ ਪ੍ਰਿੰਟਡ ਸੂਟ ਆਏ ਨੇ, ਸੋਹਣੇ ਰੰਗ ਡਿਜ਼ਾਈਨ ਨੇ, ਕੁਛ ਥੋੜ੍ਹੇ ਬਹੁਤ ਇੱਧਰ ਉੱਧਰ ਹੋ ਗਏ ਨੇ। ਇਹਨਾਂ ਵਿੱਚ ਜਿਹੜਾ ਤੁਹਾਨੂੰ ਢਾਈ ਮੀਟਰ ਦੀ ਗੀਜ਼ਾ ਕਾਟਨ ਦੀ ਡਿਜੀਟਲ ਪ੍ਰਿੰਟ ਨਾਲ ਲੈਸ ਲੱਗੀ ਸ਼ਰਟ ਮਿਲੇਗੀ, ਢਾਈ ਮੀਟਰ ਦਾ ਪਿਓਰ ਗੀਜ਼ਾ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਬਾਟਮ ਮਿਲੇਗਾ ਫੈਂਸੀ ਸਟਾਈਲ ਦਾ। ਹਜ਼ਾਰ ਰੁਪਏ ਦਾ ਰੇਟ ਹੈ। ਦੁਪੱਟਾ ਪਿਓਰ ਮਸਲੀਨ ਦਾ, ਫੋਰ ਸਾਈਡਾਂ ਤੇ ਲੈਸ ਲੱਗੀ ਹੈ, ਢਾਈ ਮੀਟਰ ਦੀ ਲੈਂਥ ਵਾਲਾ ਮਿਲੇਗਾ। ਗੰਗਾ ਸਟਾਈਲ ਸੂਟ ਆਏ ਨੇ, ਪਿਓਰ ਮਸਲੀਨ ਦਾ ਡਿਜ਼ਾਈਨਰ ਵਾਈਬਿੰਗ ਸ਼ਰਟ ਆਏਗੀ, ਡਿਜ਼ਾਈਨਰ ਦੁਪੱਟਾ ਆਏਗਾ, ਜਾਮ ਕਾਟਨ ਦਾ ਬਾਟਮ ਆਏਗਾ। ਪ੍ਰਾਈਸ ਅਠਾਰਾਂ ਸੌ ਰੁਪਏ ਹੈ। ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ ਇੱਥੇ ਚਾਰ ਮੈਂ ਐਡ ਕਰ ਦਿੱਤੇ ਨੇ। ਅਠਾਰਾਂ ਸੌ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹਨ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਬਾਰਾਂ ਸੌ ਵੀਹ ਰੁਪਿਆਂ ਦੇ ਵਿੱਚ ਪਿਓਰ ਗੀਜ਼ਾ ਕਾਟਨ ਦੀ ਸ਼ਰਟ ਡਿਜੀਟਲ ਪ੍ਰਿੰਟ ਵਾਲੀ ਫੈਂਸੀ ਸਟਾਈਲ ਦੀ। ਇਹਦੇ ਵਿੱਚ ਸਿੰਗਲ ਕਲਰ ਹੀ ਆਏਗਾ, ਸੱਤ ਸੌ ਰੁਪਏ ਦਾ ਰੇਟ ਹੈ। ਬਾਟਮ ਤੇ ਵਰਕ ਹੈ, ਦੁਪੱਟਾ ਜਿਹੜਾ ਟਾਈ ਡਾਈ ਵਾਲਾ ਹੈ। ਕਲਰ ਇਹਦੇ ਵਿੱਚ ਫਿਲਹਾਲ ਜਿਹੜਾ ਆਇਆ ਹੈ ਉਹ ਸਿੰਗਲ ਹੀ ਆਇਆ ਹੈ। ਇਹਦੇ ਵਿੱਚ ਵੀ ਸਿੰਗਲ ਕਲਰ ਹੀ ਆਇਆ। ਪਿਓਰ ਜਾਮ ਕਾਟਨ ਦੀ ਕਲੈਕਸ਼ਨ ਹੈ, ਪਾਰਟੀ ਵੇਅਰ ਕਲੈਕਸ਼ਨਾਂ ਨੇ। ਬਾਰਾਂ ਸੌ ਰੁਪਏ ਚਾਲੀ ਰੁਪਏ ਦਾ ਪ੍ਰਾਈਸ ਹੈ। ਬਾਟਮ ਪਲੇਨ ਆਏਗਾ, ਦੁਪੱਟੇ ਤੇ ਸਾਈਡ ਤੇ ਸ਼ਰਟ ਦੇ ਰੰਗ ਦੀ ਪ੍ਰਿੰਟ ਵਾਲੀ ਲੈਸ ਲੱਗੀ ਹੈ, ਸ਼ਰਟ ਤੇ ਵਰਕ ਹੈ, ਘੇਰੇ ਤੇ ਵੀ ਲੈਸ ਲੱਗੀ ਹੈ। ਦੋ ਰੰਗਾਂ ਵਿੱਚ ਸੂਟ ਆਇਆ, ਸੋਲਾਂ ਸੌ ਪੰਜਾਹ ਰੁਪਏ ਰੇਟ ਹੈ। ਮਸਲੀਨ ਦਾ ਡਿਜ਼ਾਈਨਰ ਦੁਪੱਟਾ, ਮਸਲੀਨ ਦੀ ਸ਼ਰਟ, ਸੈਂਟੂਨ ਦਾ ਬਾਟਮ ਆਏਗਾ। ਕਲਰ ਇਹਦੇ ਵਿੱਚ ਦੋ ਆਏ ਨੇ। ਸਿੰਗਲ ਕਲਰ ਦੇ ਵਿੱਚ ਕ੍ਰਸ਼ ਟਿਸ਼ੂ ਦੀ ਸ਼ਰਟ ਵਾਲਾ, ਜਰਦੋਜੀ work, sequence work, pearl work ਸਾਰਾ ਹੋਇਆ। ਬਨਾਰਸੀ ਔਰਗੈਂਜ਼ਾ ਦਾ ਦੁਪੱਟਾ ਜਰੀ ਬਾਰਡਰ ਵਾਲਾ, ਸੈਂਟੂਨ ਦਾ ਤੁਹਾਨੂੰ ਬਾਟਮ ਮਿਲੇਗਾ, ਹੈਂਡ ਵਰਕ ਹੈ ਗਲੇ ਤੇ। ਉਨੱਤੀ ਸੌ ਪੰਜਾਹ ਰੁਪਏ ਦਾ ਰੇਟ ਹੈ। ਕਲਰ ਇਹਦੇ ਵਿੱਚ ਫਿਲਹਾਲ ਜਿਹੜਾ ਉਹ ਸਿੰਗਲ ਹੀ ਆਇਆ ਹੈ। ਬਾਟਮ ਪਲੇਨ ਆਏਗੀ, ਕ੍ਰਸ਼ ਟਿਸ਼ੂ ਦੀ ਸ਼ਰਟ ਹੈ, ਗਲੇ ਤੇ ਵਰਕ ਹੋਇਆ, ਦੁਪੱਟਾ ਬਹੁਤ ਪਿਆਰਾ ਹੈ, ਵੈਡਿੰਗਸ ਤੇ ਪਾਉਣ ਲਈ ਬਹੁਤ ਸੁਪੀਰੀਅਰ ਕੁਆਲਿਟੀ ਦਾ ਸੂਟ ਹੈ। ਉਨੱਤੀ ਸੌ ਪੰਜਾਹ ਰੁਪਏ ਦਾ ਰੇਟ ਹੈ। ਦੁਪੱਟੇ ਤੇ ਤੁਸੀਂ ਸਾਈਡਾਂ ਤੇ ਦੇਖੋ ਲੈਸ ਵੀ ਲੱਗੀ ਹੈ, ਲਟਕਣ ਵੀ ਤੁਹਾਨੂੰ ਲੱਗੇ ਮਿਲ ਜਾਣਗੇ।
ਬਹੁਤ ਹੀ ਪਿਆਰਾ ਐਮਬ੍ਰੋਇਡਰਡ ਪ੍ਰਿੰਟਡ ਕਾਟਨ ਸ਼ਰਟ, ਗੋਟਾ ਪੱਟੀ ਵਰਕ ਦੇ ਨਾਲ ਪਰਲ ਵਰਕ ਹੋਇਆ। ਬੰਦਨੀ ਪ੍ਰਿੰਟਡ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੇਗਾ, ਪ੍ਰਿੰਟਡ ਕਾਟਨ ਦਾ ਬਾਟਮ ਮਿਲੇਗਾ, ਬਾਟਮ ਵੀ ਇਹਦਾ ਪ੍ਰਿੰਟਡ ਹੈ। ਅਠਾਰਾਂ ਸੌ ਰੁਪਏ ਦਾ ਰੇਟ ਹੈ। ਦੁਪੱਟਾ ਬਹੁਤ ਪਿਆਰਾ ਹੈ, ਬੰਦਨੀ ਸਟਾਈਲ ਦਾ ਮਿਲੇਗਾ। ਰੰਗ ਇਹਦੇ ਵਿੱਚ ਜਿਹੜਾ ਫਿਲਹਾਲ ਸਿੰਗਲ ਆਇਆ। ਟੋਨ ਬਹੁਤ ਵਧੀਆ ਹੈ, ਕੰਟਰਾਸਟ ਨਾਲ ਦੁਪੱਟੇ ਨੂੰ ਬਹੁਤ ਸੋਹਣਾ ਕੀਤਾ ਗਿਆ ਹੈ। ਬਾਕੀ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹ ਸਿੰਗਲ ਕਲਰ ਵਿੱਚ ਆਏਗਾ, ਪੱਚੀ ਸੌ ਰੁਪਏ ਦਾ ਰੇਟ ਹੈ। ਇਹ ਵੀ ਸਿੰਗਲ ਕਲਰ ਵਿੱਚ ਅਠਾਈ ਸੌ ਰੁਪਏ ਦਾ ਰੇਟ ਹੈ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my.